ਸਾਰਿਆਂ ਨੂੰ ਕੀ ਹਾਲ ਚਾਲ ਆ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਦਾ ਵਲੋਗ ਜਿਹੜਾ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਤੇ ਮੈਡਮ ਡਈ ਆ ਸਫਾਈ ਕਰਨ, ਆਪਾਂ ਵੀ ਉੱਠ ਗਏ, ਆਪਾਂ ਹੋ ਗਏ ਜੀ ਰੈਡੀ ਕੰਮ ਤੇ ਜਾਣ ਦੇ। ਤੇ ਮਿਲਦੇ ਆ ਤੁਹਾਨੂੰ ਉੱਥੇ ਹੁਣ ਕੰਮ ਤੇ ਜਾ ਕੇ। ਤੇ ਅੱਜ ਦਾ ਜਿਹੜਾ ਵਲੋਗ ਆ ਉਹ ਮਤਲਬ ਕਿ ਘਰ ਦਾ ਹੀ ਹੋਊਗਾ ਜਾਂ ਬਾਹਰ ਦਾ ਥੋੜ੍ਹਾ ਜਿਹਾ ਹੋਊਗਾ, ਜ਼ਿਆਦਾ ਨਹੀਂ। ਜੇ ਬਾਹਰ ਜਾਵਾਂਗੇ ਫਿਰ ਤੁਹਾਨੂੰ ਦਿਖਾ ਦਾਂਗੇ, ਨਹੀਂ ਤਾਂ ਵੈਸੇ ਤਾਂ ਜ਼ਿਆਦਾ ਘਰ ਦਾ ਹੀ ਆ। ਮੈਡਮ ਡਈ ਆ ਸਫਾਈਆਂ ਕਰਨ। ਆਪਾਂ ਚਾਹ ਚੂਹ ਪੀ ਲਈ, ਆਪਾਂ ਹੋ ਗਏ ਜੀ ਰੈਡੀ, ਆਪਾਂ ਚੱਲੇ ਹਾਂ ਕੰਮ ਤੇ। ਉਹ ਮੰਮੀ ਪਈ ਆ, ਕੋਈ ਵੀ ਨਹੀਂ ਉੱਠਿਆ, ਆਪਾਂ ਹੀ ਆ ਦੋਵੇਂ ਜੀ ਇੱਥੇ। ਹਾਂ ਬਾਈ,
Good morning.
Good morning. Daddy ਇਸ ਆਪਾਂ ਆ ਗਏ ਹਾਂ ਜੀ ਘਰ ਤੋਂ ਬਾਹਰ ਤੇ ਆਪਾਂ ਚੱਲੇ ਹਾਂ ਜੀ ਕੰਮ ਤੇ। ਤੇ ਹੁਣ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ, ਕੰਮ ਤੇ ਜਾ ਕੇ। ਸਾਹਮਣੇ ਵਿਊ ਦੇਖ ਸਕਦੇ ਕਿੱਡਾ ਸੋਹਣਾ ਵਾ ਜੀ। ਹੁਣ ਕੰਮ ਤੇ ਤੇ ਮਿਲਦੇ ਆ ਤੁਹਾਨੂੰ। ਹੁਣ ਕਲੋਨੀ 'ਚ ਆ ਗਏ ਆ ਤੇ ਕਰਨ ਲੱਗੇ ਆ ਜੀ ਕੰਮ। ਤੇ ਅੱਜ ਜ਼ਿਆਦਾ ਕੰਮ ਵੈਸੇ ਕਿ ਵਾਸ਼ਿੰਗ ਦਾ ਹੀ ਹੋਏਗਾ, ਕਿਉਂਕਿ ਕੰਪਾਊਂਡ ਵੱਜਣੀ ਨਹੀਂ ਤੇ ਆਪਾਂ ਵਾਸ਼ਿੰਗ ਵੀ ਕਰਦੇ ਆ ਨਾਲ। ਤੇ ਦਿਖਾਉਂਦੇ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਡੀਆਂ ਵਾਸ਼ਿੰਗ ਕਰਨੀਆਂ ਅੱਜ। ਤੇ ਅੱਜ ਗੱਡੀਆਂ ਸਾਰੀਆਂ ਨਾ ਵਾਸ਼ਿੰਗ ਹੀ ਹੋਣੀਆਂ, ਕੰਪਾਊਂਡ ਵੱਜਣੀ ਨਹੀਂ ਆ। ਤੇ ਇਹਨੂੰ ਵਾਸ਼ ਕਰਾਂਗੇ, ਫਿਰ ਉਹਨੂੰ ਕਰਾਂਗੇ ਬਲੈਕ। ਇੱਧਰ ਆ ਲੱਗੀ ਆ, ਉਹ ਸਾਹਮਣੇ ਵੀ ਦੋ ਹੈਗੀਆਂ। ਮਤਲਬ ਕਿ ਅੱਜ ਬਾਰਾਂ ਤੇਰਾਂ ਵਾਸ਼ਿੰਗ ਹੀ ਆ, ਕੰਪਾਊਂਡ ਵੱਜਣੀ ਨਹੀਂ ਆ। ਕੱਲ੍ਹ ਹੈਗੀਆਂ ਤਿੰਨ ਚਾਰ ਕੰਪਾਊਂਡ ਤੇ ਆਪਾਂ ਵਾਸ਼। ਗਾਇਸ, ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮੌਸਮ ਹੈਗਾ ਵੀ ਖਰਾਬ, ਪਰ ਆਪਾਂ ਫਿਰ ਵੀ ਆ ਗਏ ਹਾਂ, ਕਿਉਂਕਿ ਹਿੰਮਤ ਨਹੀਂ ਹਾਰਦੀ ਲਾਈਫ ਦੇ ਵਿੱਚ ਤੇ ਨਾ ਹੀ ਮੈਂ ਹਾਰਦਾ। ਕੰਮ ਮੈਂ ਸਾਰੇ ਕਰਨੇ ਹੁੰਦੇ ਲਾਈਫ ਦੇ ਵਿੱਚ, ਕੋਈ ਛੋਟਾ ਮੋਟਾ ਕੰਮ ਨਹੀਂ ਮੈਂ ਛੱਡਿਆ। ਨੇ ਗਾਇਸ, ਬਣੇ ਰਹੋ ਵੀਡੀਓ ਦੇ ਨਾਲ ਤੇ ਹੁਣ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਗਾਇਸ, ਤੇ ਆਪਾਂ ਕਰਤੀ ਜੀ ਗੱਡੀ ਅੰਦਰੋਂ ਸਾਫ਼ ਸਾਰੀ, ਕਿਉਂਕਿ ਬਹੁਤ ਜ਼ਿਆਦਾ ਗੰਦੀ। ਬਾਹਰੋਂ ਪਾਣੀ ਮਾਰਨ ਦੀ ਲੋੜ ਨਹੀਂ ਪਈ, ਕਿਉਂਕਿ ਮੀਂਹ ਪੈਣ ਦਿਆ ਸੀ। ਮੀਂਹ ਕਰਕੇ ਕੁਦਰਤੀ ਰੱਬ ਨੇ ਪਾਣੀ ਪਾ ਹੀ ਦਿੱਤਾ ਸੀ ਤੇ ਆਪਾਂ ਸਾਫ਼ ਕਰਤੀ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਗੱਡੀ, ਚੈੱਕ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਗੱਡੀ ਸਾਰੀ ਕਰਤੀ ਹੈ ਜੀ ਸਾਫ਼, ਸਿਰਫ ਟਾਇਰ ਰਹਿ ਗਏ, ਟਾਇਰ ਨਹੀਂ ਧੋਤੇ, ਬਾਕੀ ਸਾਰੀ ਸਾਫ਼ ਕਰਤੀ। ਲੋ ਗਾਇਸ, ਤੇ ਇੱਕ ਗੱਡੀ ਹੋ ਗਈ ਆ, ਹੁਣ ਆਹ ਵੀ ਗੱਡੀ ਕਰਨੀ ਆ, ਪਰ ਇਹ ਗੱਡੀ ਆਪਾਂ ਬਾਅਦ 'ਚ ਹੀ ਕਰਾਂਗੇ, ਕਿਉਂਕਿ ਉੱਧਰ ਨੇ ਸਕੂਲੇ ਜਾਣਾ ਹੁੰਦਾ। ਪਹਿਲੇ ਉਹ ਗੱਡੀ ਕਰਾਂਗੇ, ਫਿਰ ਇਹ ਗੱਡੀ ਨੂੰ ਫੜਾਂਗੇ। ਤੇ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਅੱਜ ਤੁਹਾਨੂੰ ਖੜਦੇ ਹਾਂ ਦੂਸਰੀ ਕਲੋਨੀ ਦੇ। ਇਸ ਤੇ ਲਓ, ਇੱਕ ਗੱਡੀ ਆਪਣੇ ਕੋਲ ਹੋਰ ਆ ਵਾਸ਼ਿੰਗ ਲਈ। ਇੱਥੇ ਵੀ ਪਾਣੀ ਪਿਆ ਵਾ, ਸਿਰਫ ਆਪਾਂ ਇਹਨੂੰ ਸਾਫ਼ ਹੀ ਕਰਨੀ ਆ। ਤੇ ਅੰਦਰੋਂ ਤੁਸੀਂ ਵੇਖ ਸਕਦੇ ਜੇ, ਗੱਡੀ ਸਾਰੀ ਗੰਦੀ ਹੋਈ, ਅੰਦਰੋਂ ਅੰਦਰੋਂ ਸਾਫ਼ ਕਰਾਂਗੇ। ਗੱਡੀ ਹੈਗੀ ਆ ਜੀ ਬਲੈਕ, ਤੇ ਇਹਨੂੰ ਕਰਦੇ ਆ ਸਾਫ਼ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਨਾਲ। ਲੋ ਗਾਇਸ, ਤੇ ਗੱਡੀ ਕਰਤੀ ਜੀ ਆਪਾਂ ਸਾਫ਼ ਸਾਰੀ ਅੰਦਰੋਂ ਤੇ ਬਾਹਰੋਂ ਵੀ ਕਰਤੀ ਆ। ਬਾਹਰੋਂ ਵੀ ਚੈੱਕ ਕਰ ਸਕਦੇ ਤੁਸੀਂ, ਸਾਰੀ ਕਰਤੀ ਆ। ਤੇ ਹੁਣ ਆਪਾਂ ਜਾਂਦੇ ਹਾਂ ਜੀ ਦੂਸਰੇ ਬੰਨੇ। ਸਾਰੀ ਉਹ ਕਰ ਦਿੱਤੀ ਸਾਫ਼, ਤੇ ਹੁਣ ਆਪਾਂ ਜਾਂਦੇ ਹਾਂ ਜੀ ਪਰਲੇ ਬੰਨੇ। ਉੱਧਰ ਹੈਗੀਆਂ ਜੀ ਆਪਣੇ ਕੋਲ ਫੇਰ ਚਾਰ ਗੱਡੀਆਂ, ਤੇ ਉੱਧਰ ਦੀਆਂ ਹੁਣ ਚਾਰ ਗੱਡੀਆਂ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਬਣੇ ਰਹੋ ਲਾਸਟ ਤੱਕ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਵੀਰ ਨੇ ਗੱਡੀ ਕਰਵਾਉਣੀ ਵੀ ਹੋਵੇ ਤੇ ਉਹ ਵੀ ਉਹਨੂੰ ਮੈਸੇਜ ਕਰਕੇ ਭੇਜ ਸਕਦਾ ਤੇ ਆਪਣਾ ਐਡਰੈਸ ਕਰਕੇ ਭੇਜ ਸਕਦਾ। ਤੇ ਗਾਇਸ, ਬਣੇ ਰਹੋ ਵੀਡੀਓ ਦੇ ਨਾਲ। ਦੋ ਗੱਡੀਆਂ, ਇੱਕ ਆਹ ਲੱਗੀ, ਇੱਕ ਆਹ ਲੱਗੀ। ਇਹਨੂੰ ਕਰਾਂਗੇ ਆਪਾਂ ਵਾਸ਼। ਪਾਣੀ ਆਪਾਂ ਚਲਾਤਾ ਕਿਉਂਕਿ ਅੰਕਲ ਜੀ ਨੇ ਬਾਹਰ ਹੀ ਵਾਸ਼ਿੰਗ ਦਾ ਲਾਇਆ ਹੋਇਆ। ਤੇ ਇਹਨਾਂ ਨੂੰ ਕਰਕੇ ਵਾਸ਼ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ, ਤੇ ਬਣੇ ਰਹੋ ਵੀਡੀਓ। ਆਪਾਂ ਕਰਤੀਆਂ ਗੱਡੀਆਂ ਵਾਸ਼ ਤੇ ਇੱਕ ਵੀ ਕਰਤੀਆਂ, ਗੱਡੀਆਂ ਕਰਤੀਆਂ ਸਾਫ਼ ਸੂਫ ਲਾਤੀਆਂ। ਤੇ ਤੁਸੀਂ ਦੱਸਿਓ ਜ਼ਰੂਰ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਗੱਡੀ ਸਾਫ਼। ਤੇ ਇੱਕ ਆਹ ਵਾ ਸਾਹਮਣੇ। ਇਹ ਦੋਵੇਂ ਗੱਡੀਆਂ ਸਾਫ਼ ਹੋ ਗਈਆਂ, ਪਰ ਮੌਸਮ ਬਹੁਤ ਜ਼ਿਆਦਾ ਖਰਾਬ ਆ। ਜੇ ਮੀਂਹ ਪੈ ਗਿਆ ਤੇ ਮੇਰੀ ਮਿਹਨਤ ਬੇਕਾਰ ਹੀ ਗਈ। ਤੇ ਗਾਇਸ, ਹੁਣ ਰੱਬ ਰਾਖਾ ਗਾੜੀ। ਤੇ ਮਿਲਦੇ ਹਾਂ ਗਾਇਸ ਹੁਣ ਤੁਹਾਨੂੰ ਅਗਲੀ ਫੇਰ ਕਲੋਨੀ ਦੇ ਵਿੱਚ। ਉੱਥੇ ਵੀ ਤਿੰਨ ਚਾਰ ਗੱਡੀਆਂ ਹੈਗੀਆਂ, ਇਹ ਆਪਾਂ ਕੱਢਤੀਆਂ। ਤੇ ਇਹ ਵੀ ਆਪਾਂ ਕਰਤੀ ਹੈ ਜੀ ਵਾਸ਼ ਵਰਨਾ, ਤੇ ਉਹ ਵੀ ਹੋ ਗਈ ਆ, ਇਹ ਵੀ ਹੋ ਗਈ ਆ। ਇਹ ਤਿੰਨ ਗੱਡੀਆਂ ਹੋ ਗਈਆਂ ਵਾਸ਼। ਇੱਕ ਗੱਡੀ ਅੰਕਲ ਦੀ ਗਈ ਆ ਕਿਤੇ। ਇਹਨਾਂ ਅੰਕਲ ਦੀਆਂ ਦੋ ਗੱਡੀਆਂ, ਉਹ ਭਾਈ ਦੀ ਇੱਕੋ ਹੀ ਆ, ਉਹ ਵੀ ਇੱਕੋ ਹੀ। ਚਾਰ ਗੱਡੀਆਂ ਕੀਤੀਆਂ, ਇਹ ਵੀ ਹੋ ਗਈ ਆ। ਤੇ ਹੁਣ ਇਹਨੂੰ ਮਾਰਾਂਗੇ ਆਪਾਂ ਕੱਪੜਾ। ਤੇ ਇੱਕ ਗੱਡੀ ਗਈ ਆ, ਜੇ ਆ ਗਈ ਆ ਤੇ ਕਰ ਦਾਂਗੇ, ਨਹੀਂ ਤੇ ਫਿਰ ਕੱਲ੍ਹ ਕਰਾਂਗੇ। ਓਕੇ ਗਾਇਸ, ਤੇ ਮਿਲਦੇ ਆ ਥੋੜ੍ਹੀ ਦੇਰ ਬਾਅਦ। ਗਾਇਸ, ਹੋ ਗਏ ਆਪਾਂ ਕਲੋਨੀ 'ਚ ਫ੍ਰੀ।
ਤੇ ਗਾਇਸ, ਆਪਾਂ ਆ ਗਏ ਹਾਂ ਜੀ ਕਲੋਨੀ ਤੋਂ ਫ੍ਰੀ ਤੇ ਹੁਣ ਆਪਾਂ ਚੱਲੇ ਹਾਂ ਜੀ ਘਰ ਤੇ ਮਿਲਦੇ ਆ ਤੁਹਾਨੂੰ ਘਰ ਜਾ ਕੇ। ਗੱਡੀਆਂ ਹੋ ਗਈਆਂ ਜੀ ਸਾਰੀਆਂ ਤੇ ਆਜੋ ਦੱਸਦੇ ਆ ਤੁਹਾਨੂੰ ਘਰ ਤੇ ਮਿਲਦੇ ਹਾਂ ਤੁਹਾਨੂੰ ਘਰ ਜਾ ਕੇ। ਗਾਇਸ, ਤੇ ਆਪਾਂ ਆ ਗਏ ਜੀ ਘਰ ਤੇ ਮੈਡਮ ਕੀ ਬਣਾਇਆ?
ਪਨੀਰ ਦੀ ਭੁਰਜੀ।
ਮੈਡਮ ਨੇ ਬਣਾਈ ਆ ਪਨੀਰ ਦੀ ਭੁਰਜੀ ਤੇ ਆ ਭਾਜੀ ਮੰਗਦਾ ਪਿਆ ਹੈ ਫੋਨ। ਕੀ ਕੀ ਚਾਹੀਦਾ? ਕੀ ਚਾਹੀਦਾ ਹੈ? ਇਹ ਭਾਜੀ ਫੋਨ ਮੰਗਣ ਦਿਆ ਤੇ ਗਾਇਸ ਤੰਗ ਬੜਾ ਕਰਦਾ, ਸਕੂਲੇ ਨਹੀਂ ਗਿਆ ਨਾ, ਸਕੂਲੇ ਗਿਆ ਨਹੀਂ ਤੇ ਫੋਨ ਦੇ ਦੋ ਮੈਨੂੰ। ਸਕੂਲੇ ਨਹੀਂ ਗਿਆ, ਸਕੂਲੇ। ਇੱਧਰ ਵੇਖੋ। ਤੇ ਗਾਇਸ, ਮਿਲਦੇ ਹਾਂ ਤੁਹਾਨੂੰ ਆਪਾਂ ਥੋੜੀ ਦੇਰ ਬਾਅਦ ਰੋਟੀ ਰਾਟੀ ਖਾ ਕੇ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। Okay, bye bye. Guys, ਤੇ ਆਪਾਂ ਆ ਗਏ ਹਾਂ ਜੀ, ਨਹਾ ਧੋ ਕੇ ਹੋ ਗਿਆ ਜੀ ਫਰੈਸ਼ ਤੇ ਰੋਟੀ ਰੋਟੀ ਖਾ ਲਈ ਆ ਤੇ ਹੁਣ ਆਪਾਂ ਲੱਗੇ ਹਾਂ ਜੀ ਰੈਸਟ ਕਰਨ ਤੇ ਮਿਲਦੇ ਆ ਤੁਹਾਨੂੰ ਕੱਲ ਆਪਾਂ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਾਂ ਇੱਥੋਂ ਹੀ ਕਲੋਜ਼ ਕਰਦੇ ਹਾਂ ਤੇ ਕੱਲ ਮਿਲਦੇ ਆ ਤੁਹਾਨੂੰ ਨੈਕਸਟ ਅਗਲੇ ਬਲੌਗ ਦੇ। ਕੱਲ ਆਪਾਂ ਜਾਣਾ ਹੈ ਜੀ ਫਾਦਰ ਸਾਹਿਬ ਨੂੰ ਛੁੱਟੀ ਦਵਾਉਣ ਕਿਉਂਕਿ ਉਹ ਹੈਗੇ ਜੀ ਹਸਪੀਟਲ ਤੇ ਮਿਲਦੇ ਆ ਤੁਹਾਨੂੰ ਕੱਲ hospital. Okay guys, bye bye.